ਤੁਹਾਡਾ ਮੇਜ਼ਬਾਨ ਹਾਜ਼ਰ ਹੈ ਅੱਜ ਦੀ ਪੇਸ਼ਕਾਰੀ ਲੈ ਕੇ। ਸਭ ਤੋਂ ਪਹਿਲਾਂ ਦੁਨੀਆ ਭਰ ਵਿੱਚ ਵਸਦੇ ਸਾਰੇ ਭੈਣਾਂ ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਸਤਿਕਾਰ, ਆਦਾਬ, ਸਤਿਕਾਰ, ਪ੍ਰਣਾਮ, ਨਮਸਕਾਰ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ ਕਹਿੰਦਿਆਂ ਗੁਰੂ ਦਸ਼ਮੇਸ਼ ਪਿਤਾ ਜੀ ਦੀ ਗੁਰੂ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਖਬਰਾਂ ਬਹੁਤ ਮਹੱਤਵਪੂਰਨ ਹਨ। ਪਹਿਲਾਂ ਹੀ ਬੇਨਤੀ ਕਰਦੇ ਹਾਂ, ਵਿਚਕਾਰੋਂ ਛੱਡ ਕੇ ਨਾ ਜਾਇਓ ਜੇ, ਸਾਰੇ ਦਾ ਸਾਰਾ ਅੰਤ ਤੱਕ ਜ਼ਰੂਰ ਦੇਖਣਾ। ਭਾਰਤ ਦੇ ਚਪੇੜਾਂ ਪੈਣ ਵਾਲੀ ਵੀ ਖਬਰ ਹੈ, ਉਸ ਵੱਲ ਬਾਅਦ ਚ ਜਾਂਦੇ ਹਾਂ, ਪਹਿਲਾਂ ਸ਼ੁਰੂਆਤੀ ਗੱਲ ਕਰਦੇ ਹਾਂ। ਕੁਝ ਦਿਨ ਪਹਿਲਾਂ ਓਵਲ ਦਫ਼ਤਰ ਵਿੱਚ NATO ਦੇ ਸਕੱਤਰ ਜਨਰਲ ਮਾਰਕ ਰੁੱਟੇ ਦੇ ਨਾਲ ਨਾਲ ਬੈਠੇ ਟਰੰਪ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੋਂ ਬਹੁਤ ਨਿਰਾਸ਼ ਹਨ। ਉਹਨਾਂ ਕਿਹਾ ਕਿ ਯੂਕਰੇਨ ਨੂੰ ਹੁਣ ਅਮਰੀਕਾ ਅਰਬਾਂ ਡਾਲਰਾਂ ਦੇ ਹਥਿਆਰ ਦੇਵੇਗਾ। ਸਾਡਾ ਇਹਨਾਂ ਖਬਰਾਂ ਨਾਲ ਲਿੰਕ ਹੈ। ਸਾਡੀ khalistan ਦੀ ਆਜ਼ਾਦੀ ਅੱਜ ਦੀਆਂ ਖਬਰਾਂ ਨਾਲ ਜੁੜੀ ਹੋਈ ਹੈ, ਇਸ ਕਰਕੇ ਸੁਣਦੇ ਰਹਿਣਾ। ਟਰੰਪ ਨੇ ਬਥੇਰੇ ਤਰਲੇ ਮਿੰਨਤਾਂ ਕੀਤੀਆਂ ਸਨ ਕਿ ਪੂਤਨ ਬਾਈ ਹਟ ਜਾ, ਨਾ ਲੜ। ਉਹ ਮੰਨ ਵੀ ਗਿਆ ਤੇ ਬਾਅਦ ਵਿੱਚ ਉਸਨੇ ਯੂਕਰੇਨ ਤੇ ਹਮਲੇ ਜਾਰੀ ਰੱਖੇ। ਅਮਰੀਕਾ ਜਿੱਥੋਂ ਪਹਿਲਾਂ NATO ਵਿੱਚੋਂ ਥੋੜ੍ਹਾ ਜਿਹਾ ਪਿਛਾਂਹ ਨੂੰ ਖਿਸਕਿਆ ਸੀ, ਪਰ ਪੂਤਨ ਵਰਗੇ ਜਦ ਨਹੀਂ ਸਮਝਦੇ ਤਾਂ ਉਹਨਾਂ ਨੂੰ ਵਾਪਸ NATO ਦੀ ਹਾਂ ਵਿੱਚ ਹਾਂ ਮਿਲਾ ਕੇ ਨਾਲ ਖੜਨ ਲਈ ਫੈਸਲੇ ਦੁਬਾਰਾ ਲੈਣੇ ਪਏ। ਰੂਸ ਦਾਅਵਾ ਕਰਦਾ ਹੈ ਕਿ ਸਾਰੇ ਦਾ ਸਾਰਾ ਯੂਕਰੇਨ ਮੈਂ ਮੱਲਣਾ ਹੈ। ਯੂਰਪ ਕਹਿ ਰਿਹਾ ਹੈ ਕਿ ਜੇ ਯੂਕਰੇਨ ਦੀ ਆਜ਼ਾਦੀ ਖਤਰੇ 'ਚ ਹੈ ਤਾਂ ਰੂਸੀ ਦੇ ਭੂਏ ਹੋਏ ਵਿਗੜੈਲ ਪੂਤਨ ਨੂੰ ਜੇ ਨੱਥ ਨਾ ਪਾਈ ਤੇ ਅਗਾਂਹ ਸਾਡੇ ਤੇ ਹਮਲਾ ਕਰੇਗਾ। ਇਸ ਲਈ ਨਵੇਂ ਫੈਸਲਿਆਂ ਦੀ ਰੱਦੋ ਬਦਲ ਦੇ ਵਿੱਚੋਂ ਇੱਕ ਸਖਤ ਚੇਤਾਵਨੀ ਜਾਰੀ ਹੋਈ ਹੈ, ਜਿਸ ਉੱਤੇ ਅਸੀਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਹਥਿਆਰ ਕਿਹੜੇ ਦਿੱਤੇ ਜਾ ਰਹੇ ਨੇ ਯੂਕਰੇਨ ਨੂੰ, ਉਸ ਦਾ ਵੇਰਵਾ ਸੰਖੇਪ ਵਿੱਚ ਦੇਵਾਂ। ਟਰੰਪ ਨੇ ਕਿਹਾ, ਅਸੀਂ ਉੱਚ ਦਰਜੇ ਦੇ ਹਥਿਆਰ ਬਣਾਉਣ ਜਾ ਰਹੇ ਹਾਂ ਅਤੇ ਉਹਨਾਂ ਹਥਿਆਰਾਂ ਨੂੰ NATO ਨੂੰ ਭੇਜਿਆ ਜਾਵੇਗਾ। ਉਹਨਾਂ ਕਿਹਾ ਕਿ ਵਾਸ਼ਿੰਗਟਨ ਦੇ NATO ਸਹਿਯੋਗੀ ਇਹਨਾਂ ਹਥਿਆਰਾਂ ਦਾ ਭੁਗਤਾਨ ਕਰਨਗੇ। ਇਹਨਾਂ ਹਥਿਆਰਾਂ ਦੇ ਵਿੱਚ ਪੈਟਰੀਅਟ ਹਵਾਈ ਰੱਖਿਆ ਸ਼ਾਮਲ ਹੈ। ਉਹ ਮਿਜ਼ਾਈਲਾਂ ਜਿਹੜੀਆਂ ਕਿਸੇ ਦੁਸ਼ਮਣ ਦੇਸ਼ ਵੱਲੋਂ ਜਦ ਤੁਹਾਡੇ ਦੇਸ਼ ਉੱਤੇ ਸੁੱਟੀਆਂ ਜਾਂਦੀਆਂ ਹਨ ਤਾਂ ਉਸ ਨੂੰ ਹਵਾ ਦੇ ਵਿੱਚ ਹੀ ਉਹਦੇ ਵਿੱਚ ਮਾਰ ਕੇ ਤਬਾਹ ਕਰ ਦਿੱਤਾ ਜਾਂਦਾ ਹੈ। ਇਸ ਨੂੰ ਵਿਗਿਆਨੀਆਂ ਨੇ ਨਾਮ ਆਇਰਨ ਡੋਮ ਦਾ ਦਿੱਤਾ ਹੈ। ਤੁਹਾਡੇ ਦੇਸ਼ ਉੱਤੇ ਡਿੱਗਦੀਆਂ ਹੋਈਆਂ ਮਿਜ਼ਾਈਲਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਦੇਣਾ। ਇਸ ਤੋਂ ਇਲਾਵਾ ਹੋਰ ਬਹੁਤ ਵੱਡੀਆਂ ਮਿਜ਼ਾਈਲਾਂ ਤੇ ਖਤਰਨਾਕ ਹਥਿਆਰ ਯੂਕਰੇਨ ਨੂੰ ਦੇਣ ਤੋਂ ਪਹਿਲਾਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਫੋਨ ਕਰਕੇ ਇਹ ਗੱਲ ਦਾ ਅਹਿਦ ਲਿਆ ਗਿਆ ਕਿ ਮੇਰੇ ਦਿੱਤੇ ਹੋਏ ਹਥਿਆਰਾਂ ਨੂੰ ਕੀ ਮਾਸਕੋ ਤੇ ਸੁੱਟਣ ਦੀ ਹਿੰਮਤ ਹੈ? ਤਾਂ ਜ਼ੈਲੈਂਸਕੀ ਨੇ ਕਿਹਾ, ਤੂੰ ਦੇ ਤਾਂ ਸਹੀ, ਪੂਰਾ ਸੰਸਾਰ ਦੇਖੇਗਾ ਅਸੀਂ ਸੁੱਟਦੇ ਕਿਵੇਂ ਹਾਂ। ਇਹ ਫੋਨ ਦੀ ਕਾਲ ਜਿਹੜੀ ਹੈ ਲੀਕ ਹੋਈ ਹੈ। ਅਗਲੀ ਖਬਰ ਵੱਲ ਵੱਧਦੇ ਹਾਂ, ਜੋ ਸਾਡੇ ਤੁਹਾਡੇ ਸਿੱਖਾਂ ਲਈ ਵੀ ਬਹੁਤ ਮਹੱਤਵਪੂਰਨ ਹੈ, ਸੰਸਾਰ ਲਈ ਤਾਂ ਹੈ ਹੀ। NATO ਦੇ ਵਰਤਮਾਨ ਮੁਖੀ ਮਾਰਕ ਰੁੱਟੇ ਨੇ ਭਾਰਤ, ਚੀਨ ਅਤੇ ਬ੍ਰਾਜ਼ੀਲ ਨੂੰ ਬੜੀ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਅਤੇ ਇਹ ਚੇਤਾਵਨੀ ਕਿਸੇ ਵੱਡੀ ਹਿੱਲ-ਜੁਲ ਰਾਹੀਂ ਰੂਸ ਨੂੰ ਨੱਥ ਪਾਉਣ ਦੀ ਤਿਆਰੀ ਜਾਪਦੀ ਹੈ। ਜਦ ਤਿੰਨਾਂ ਮੁਲਕਾਂ ਨੂੰ ਸਾਂਝੀ ਚੇਤਾਵਨੀ ਜਾਰੀ ਹੋਈ ਤਾਂ ਭਾਰਤ ਦੇ ਜੈ ਸ਼ੰਕਰ ਨੇ ਕੰਬਦੇ ਬੁੱਲ੍ਹਾਂ ਦੇ ਨਾਲ ਇਸ ਦਾ ਜਵਾਬ ਕੀ ਦਿੱਤਾ ਹੈ, ਉਹ ਵੀ ਸੁਣ ਲਈਏ।
ਭਾਰਤ ਨੇ ਸਾਫ਼ ਕੀਤਾ ਹੈ ਕਿ ਉਹ ਆਪਣੀ ਊਰਜਾ ਨੀਤੀ ਤੇ ਕਿਸੇ ਵਿਦੇਸ਼ੀ ਦਬਾਅ ਹੇਠ ਨਹੀਂ ਚੱਲਦਾ। ਕਮਾਲ ਹੋ ਗਈ ਵੈਸੇ। ਉਹ ਜੇ ਤੁਸੀਂ ਵਿਦੇਸ਼ੀ ਦਬਾਅ ਹੇਠ ਨਹੀਂ ਚੱਲਦੇ ਤਾਂ ਟਰੰਪ ਮੂਹਰੇ ਗੋਡਿਆਂ 'ਚ ਸਿਰ ਦੇ ਕੇ ਚੌਥੇ ਕੁ ਦਿਨ ਉੱਥੇ ਬੈਠੇ ਤੁਸੀਂ ਕਰਦੇ ਕੀ ਜੇ? ਪਿਛਲੇ ਕੁਝ ਮਹੀਨਿਆਂ ਵਿੱਚ ਕਿੰਨੇ ਗੇੜੇ ਲੱਗੇ ਤੁਹਾਡੇ? ਅਮਰੀਕਾ ਨੇ ਕਿੰਨੀ ਵਾਰ ਤੁਹਾਡੀਆਂ ਘੀਸੀਆਂ ਕਰਾਈਆਂ? ਪਰ ਗਿੱਦੜ ਭਬਕੀ ਤੋਂ ਇਹ ਬਾਜ ਨਹੀਂ ਆਉਂਦਾ। ਆਦਤ ਹੈ ਨਾ। NATO ਅਤੇ ਅਮਰੀਕਾ ਵੱਲੋਂ ਜਦੋਂ ਇਹ ਧਮਕੀ ਆਈ ਕਿ ਜੇ ਜਾਂ ਜੋ ਦੇਸ਼ ਰੂਸ ਤੋਂ ਤੇਲ ਖਰੀਦਣਗੇ, ਉਹਨਾਂ ਉੱਤੇ ਦੂਜੀ ਪੱਧਰੀ ਪਾਬੰਦੀਆਂ, ਸੈਕੰਡਰੀ ਸੈਂਕਸ਼ਨਸ ਲੱਗ ਸਕਦੀਆਂ ਹਨ, ਤਾਂ ਭਾਰਤੀ ਅਧਿਕਾਰੀਆਂ ਨੇ ਕਿਹਾ, ਇਹ ਸਾਡੇ ਆਪਣੀ ਅੰਤਰਿੰਗ ਮੰਗ ਤੇ ਆਧਾਰਿਤ ਨੀਤੀਆਂ ਅਤੇ ਫੈਸਲੇ ਹਨ। ਸਰਕਾਰੀ ਪੱਧਰ ਦੇ ਉੱਤੇ ਭਾਰਤ ਨੇ NATO ਦੀ ਧਮਕੀ ਨੂੰ ਅਣਚਾਹੀ ਦਖਲਅੰਦਾਜ਼ੀ ਆਖਿਆ। ਤੁਸੀਂ ਭਾਵੇਂ pakistan 'ਚ ਦਖਲਅੰਦਾਜ਼ੀ ਕਰੋ, ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰੋ, canada ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰੋ, ਇੰਗਲੈਂਡ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰੋ, ਤਾਂ ਉਹ ਦਖਲਅੰਦਾਜ਼ੀ ਨਹੀਂ। ਜਦ ਤੇਰੀ ਪੁੜਪੁੜੀ ਉੱਤੇ ਕੋਈ ਰੱਖ ਲੈਂਦਾ ਹੈ ਤੇ ਫਿਰ ਦਖਲਅੰਦਾਜ਼ੀ। ਵਾਹ! ਇਹ ਭਾਰਤ ਵੱਲੋਂ ਬਿਆਨ ਦੇਣਾ ਸਿੱਧੇ ਦਾ ਸਿੱਧਾ ਸਾਨੂੰ ਬਹੁਤ ਫਾਇਦੇਮੰਦ ਹੋਏਗਾ, ਕਿਉਂਕਿ ਜਦ ਤੱਕ ਅਸੀਂ ਕਿਸੇ ਤਗੜੇ ਦੇ ਮੂਹਰੇ ਆਕੜਦੇ ਨਹੀਂ, ਛਿਤਰੌਲ ਦਾ ਰਾਹ ਪੱਧਰਾ ਨਹੀਂ ਹੁੰਦਾ। ਸਰੋਤੇ ਇਸ ਗੱਲ ਦਾ ਧਿਆਨ ਰੱਖਣ, ਗੱਲ ਟੈਰਿਫ ਦੀ ਨਹੀਂ ਹੈ, ਗੱਲ ਬਹੁਤ ਅਗਾਂਹ ਅੱਗੇ ਨਿਕਲ ਚੁੱਕੀ ਹੈ। ਉਸ ਦਾ ਵਿਸਥਾਰ ਵੀ ਤੁਹਾਨੂੰ ਹੁਣੇ ਦਿੰਨੇ ਆ, ਧਿਆਨ ਦਿਓ ਜੇ। ਆਪਾਂ ਮਾਰਕ ਰੁੱਟੇ ਦੀ ਦਿੱਤੀ ਹੋਈ ਚੇਤਾਵਨੀ ਨੂੰ ਬੜੀ ਗਹਿਰੀ ਸੰਵੇਦਨਾ ਦੇ ਨਾਲ ਸੁਣੀਏ ਤੇ ਦੇਖੀਏ। NATO ਨੂੰ ਇਹ ਕਹਿਣ ਦੀ ਜ਼ਰੂਰਤ ਕਿਉਂ ਪੈ ਗਈ ਕਿ ਤੁਸੀਂ ਚੀਨ, ਬ੍ਰਾਜ਼ੀਲ ਅਤੇ ਭਾਰਤ ਹੁਣ ਰੂਸ ਦੇ ਸਹਿਯੋਗੀ ਨਹੀਂ ਬਣ ਸਕਦੇ, ਤੁਸੀਂ ਉਸ ਦੀ ਪਿੱਠ ਤੇ ਨਹੀਂ ਖੜ੍ਹ ਸਕਦੇ? ਸਪਸ਼ਟ ਹੈ ਕਿ ਭਾਰਤ ਰੂਸ ਦੇ ਨਾਲ ਖੜ੍ਹਾ ਹੈ। ਇਸ ਦਾ ਅਰਥ ਇਹ ਹੈ ਕਿ ਭਾਰਤ NATO ਦੇ ਨਿਸ਼ਾਨੇ ਉੱਤੇ ਆ ਚੁੱਕਾ ਹੈ। ਮਾਰਕ ਰੁੱਟੇ ਬਾਰੇ ਸੰਖੇਪ ਜਾਣਕਾਰੀ ਇਹ ਹੈ ਕਿ ਉਹ NATO ਦੇਸ਼ਾਂ ਦਾ ਮੁਖੀ ਹੈ, ਭਾਵ ਕਿ NATO ਦੇਸ਼ਾਂ ਦੀਆਂ ਫੌਜਾਂ ਦਾ ਮੁਖੀ ਹੈ। ਇਹ ਚੇਤਾਵਨੀ ਜਾਰੀ ਕਰਨ ਤੋਂ ਠੀਕ 6 ਦਿਨ ਪਹਿਲਾਂ NATO ਦੇਸ਼ਾਂ ਦੀ 30,000 ਫੌਜ australia ਦੇ ਮਾਰੂਥਲ ਅਤੇ ਸਮੁੰਦਰਾਂ ਦੇ ਵਿੱਚ ਜੰਗੀ ਅਭਿਆਸਾਂ ਦੇ ਵਿੱਚ ਰੁੱਝੀ ਹੋਈ ਹੈ। ਡਰਿੱਲਾਂ ਚੱਲ ਰਹੀਆਂ ਹਨ। ਇਹ ਡਰਿੱਲਾਂ ਕਿਸੇ ਸਰਕਸ ਦੇ ਵਿੱਚ ਸ਼ੋਅ ਕਰਨ ਵਾਸਤੇ ਤਾਂ ਨਹੀਂ ਹੋ ਰਹੀਆਂ। NATO ਦੇ ਮੁਖੀ ਦੀ ਸਿੱਧੀ ਚੇਤਾਵਨੀ ਦਾ ਅਰਥ ਹੈ ਕਿ ਕਈ ਦੇਸ਼ਾਂ ਦੀ ਸਾਂਝੀ ਫੌਜ ਦੇ ਮੁਖੀ ਦੀ ਭਾਰਤ ਨੂੰ ਐਨ ਨਿਤਾਰ ਕੇ ਚਿੱਟੀ ਸ਼ੁੱਧ ਚੇਤਾਵਨੀ ਹੈ ਕਿ ਜੇ ਆਪਣਾ ਬਚਾਅ ਕਰਨਾ ਹੈ ਤਾਂ ਰੂਸ ਦਾ ਖਹਿੜਾ ਛੱਡ ਦੇ, ਜੇ ਨਾਲ ਰਹਿਣਾ ਤਾਂ ਭਾਈ ਤੇਰੀ ਮਰਜ਼ੀ। ਦੁਬਾਰਾ ਫਿਰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਅਖੀਰ ਤੱਕ ਸਾਰਾ ਜ਼ਰੂਰ ਵੇਖਿਓ ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ। ਇਸ ਕਹਾਣੀ ਨੂੰ ਥੋੜ੍ਹਾ ਜਿਹਾ ਸਮਝਣ ਲਈ ਮੈਂ ਇਸ ਦਾ ਵਿਸਥਾਰ ਵਧਾਵਾਂ। NATO ਦੇਸ਼ਾਂ ਨੂੰ ਰੂਸ ਦੀ ਵੱਧਦੀ ਹੋਈ ਆਪ ਹੁਦਰੀ ਧੌਂਸ ਤੋਂ ਖਤਰਾ ਹੈ। ਇਸੇ ਲਈ ਉਹ ਯੂਕਰੇਨ ਦੇ ਪਿੱਛੇ ਸਾਰੇ ਖੜ੍ਹੇ ਹਨ, ਸਮੇਤ ਅਮਰੀਕਾ, ਸਮੇਤ australia, ਯਾਨੀ ਕਿ ਸਾਰੇ NATO ਦੇਸ਼ ਅਤੇ ਸਾਰੇ ਯੂਰਪੀਅਨ ਦੇਸ਼। ਰੂਸ ਦਾ ਕਹਿਣਾ, ਆਕੜ ਕੇ ਕਹਿਣਾ ਹੈ ਕਿ ਮੈਂ ਸਾਰੇ ਦਾ ਸਾਰਾ ਯੂਕਰੇਨ ਮੱਲਣਾ। ਇਹ ਪਿਛਲੇ ਕੁਝ ਦਿਨ ਪਹਿਲਾਂ ਪੁਤਿਨ ਨੇ ਕਿਹਾ। ਉਸ ਤੋਂ ਬਾਅਦ ਹੀ NATO ਵੱਡੀ ਪੱਧਰ ਤੇ ਹਰਕਤ ਵਿੱਚ ਆਈ ਹੈ। ਇਹਨਾਂ ਚੇਤਾਵਨੀਆਂ ਦੇ ਪਿੱਛੇ ਉਹ ਗੱਲ ਛੁਪੀ ਹੋਈ ਹੈ ਕਿ ਸਿਰਾਂ ਉੱਤੋਂ ਪਾਣੀ ਲੰਘਣ ਤੋਂ ਪਹਿਲਾਂ ਦਾ ਖਤਰਨਾਕ ਹੁਕਮ।
ਅਤੇ ਇਸ ਚੇਤਾਵਨੀ ਜਾਂ ਹੁਕਮ ਤੋਂ ਲਾਪਰਵਾਹ ਰਹਿਣ ਦੀ ਸਥਿਤੀ ਦਾ ਨਤੀਜਾ ਹੋ ਸਕਦਾ ਹੈ ਇੱਕ ਬਹੁਤ ਵੱਡੀ ਸੰਸਾਰਕ ਜੰਗ ਨੂੰ ਸੱਦਾ ਪੱਤਰ। ਹਾਲਾਤ 2025 ਦੇ ਸ਼ੁਰੂਆਤੀ ਦਿਨਾਂ ਦੇ ਹੀ ਬੜੇ ਖਤਰਨਾਕ ਮੋੜ ਵੱਲ ਕਦੀ ਖੱਬੇ ਨੂੰ ਮੁੜ ਜਾਂਦੇ ਹਨ, ਕਦੀ ਸੱਜੇ ਨੂੰ। ਕਈ ਵਾਰ ਇੰਜ ਲੱਗਣ ਲੱਗ ਜਾਂਦਾ ਹੈ ਕਿ ਨਵਾਂ ਵਰਲਡ ਆਰਡਰ ਆਰਾਮ ਨਾਲ ਹੀ ਤੈਅ ਹੋ ਜਾਣਾ ਹੈ, ਪਰ ਕਈ ਵਾਰ ਸਥਿਤੀ ਇੰਨੀ ਗੁੰਝਲਦਾਰ ਤੇ ਸਖਤ ਨਜ਼ਰ ਆਉਣ ਲੱਗਦੀ ਹੈ ਵੀ ਇਹ ਵੱਡੀ ਜੰਗ ਤੋਂ ਬਗੈਰ ਤੈਅ ਨਹੀਂ ਹੋਣਾ। ਹਾਲਾਤ ਫਿਰ ਉਸੇ ਦਿਸ਼ਾ ਵੱਲ ਮੁੜਨੇ ਸ਼ੁਰੂ ਹੋ ਗਏ ਹਨ। ਸਿੱਖਾਂ ਵਾਸਤੇ ਨਵੇਂ ਵਰਲਡ ਆਰਡਰ ਦੇ ਅਰਥ ਹਨ khalistan ਦੀ ਆਜ਼ਾਦੀ, ਭਾਰਤ ਦੀਆਂ ਸਰਹੱਦਾਂ ਦੀ ਰੱਦੋ-ਬਦਲ। ਸਰੋਤੇ ਸਾਹਿਬਾਨ ਚੰਗੀ ਤਰ੍ਹਾਂ ਜਾਣਦੇ ਹਨ ਕਿ ਰੂਸ ਅਤੇ ਯੂਕਰੇਨ ਵਿਚਕਾਰ ਲੰਬੀ ਚੱਲ ਰਹੀ ਜੰਗ ਨੇ ਪੱਛਮੀ ਸੰਸਾਰ, ਖਾਸ ਕਰਕੇ NATO ਨੂੰ ਚੌਕਸ ਕਰ ਦਿੱਤਾ ਹੈ। ਹੁਣ ਜੰਗ ਸਿਰਫ ਹਥਿਆਰਾਂ ਦੀ ਨਹੀਂ, ਹੁਣ ਰੂਸ ਵਰਗੇ ਭੂਏ ਹੋਏ ਦੇਸ਼ ਦੇ ਸਾਥੀ ਅਤੇ ਸਹਿਯੋਗੀ ਬਣੇ ਫਿਰਦੇ ਭਾਰਤੀ, ਚੀਨੀ, ਬ੍ਰਾਜ਼ੀਲੀ ਦੇਸ਼ਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਹਿਯੋਗ, ਰੂਸ ਨੂੰ ਦਿੱਤਾ ਹੋਇਆ ਕਿਸੇ ਵੀ ਪ੍ਰਕਾਰ ਦੀ ਮਦਦ ਉਹਨਾਂ ਨੂੰ ਮਹਿੰਗੀ ਪੈ ਸਕਦੀ ਹੈ ਅਤੇ ਮਹਿੰਗੀ ਪਵੇਗੀ। NATO ਨੇ ਬੜੇ ਸਪਸ਼ਟ ਇਸ਼ਾਰਿਆਂ ਦੇ ਵਿੱਚ ਭਾਰਤ ਨੂੰ ਕਿਹਾ, ਤੁਸੀਂ ਰੂਸ ਤੋਂ ਸਸਤਾ ਤੇਲ ਖਰੀਦ ਕੇ ਆਪਣੀ ਅਰਥ ਵਿਵਸਥਾ ਤਾਂ ਬਚਾ ਹੀ ਰਹੇ ਹੋ, ਪਰ ਤੁਸੀਂ ਰੂਸ ਦੀ ਜੰਗੀ ਮਸ਼ੀਨ ਨੂੰ ਜਿਉਂਦਾ ਰੱਖਣ ਵਿੱਚ ਰੂਸ ਦੀ ਮਦਦ ਵੀ ਕਰ ਰਹੇ ਹੋ। ਰੂਸ ਦੀ ਮਦਦ ਦਾ ਸਿੱਧਾ ਸਾਦਾ ਅਰਥ ਹੈ ਯੂਕਰੇਨ ਦੀ ਤਬਾਹੀ, ਯੂਕਰੇਨ ਦੀ ਸੋਵਰੈਨਿਟੀ ਦੀ ਢਹਿ ਢੇਰੀ, ਯੂਕਰੇਨ ਵਿੱਚ ਵਸਦੇ ਆਬਾਦ ਘਰਾਂ ਦਾ ਖੰਡਰਾਂ ਵਿੱਚ ਬਦਲ ਜਾਣਾ ਅਤੇ ਮਜ਼ਾਈਲੀ ਧਮਾਕਿਆਂ ਦੇ ਵਿੱਚ ਮਾਸੂਮਾਂ ਬਜ਼ੁਰਗਾਂ, ਬੱਚਿਆਂ ਤੇ ਨੌਜਵਾਨਾਂ ਦਾ ਉੱਡਦਾ ਹੋਇਆ ਖੂਨ, ਜਿਸ ਦੀ ਤਬਾਹੀ ਦਾ ਜ਼ਿੰਮੇਵਾਰ ਇਕੱਲਾ ਪੂਤਨ ਨਹੀਂ, ਉਸ ਦੇ ਸਾਥੀ ਭਾਰਤ, ਚੀਨ ਅਤੇ ਬ੍ਰਾਜ਼ੀਲ ਵੀ ਹਨ। ਰੂਸ ਕੋਲੋਂ ਹਥਿਆਰ ਖਰੀਦਣੇ ਜਾਂ ਰੂਸ ਕੋਲੋਂ ਤੇਲ ਖਰੀਦਣਾ ਰੂਸ ਦੀ ਹੀ ਮਦਦ ਹੈ। ਉਸ ਪੈਸੇ ਨਾਲ ਉਹ ਹੋਰ ਹਥਿਆਰ ਬਣਾਉਂਦਾ ਹੈ ਅਤੇ ਯੂਕਰੇਨ ਦੀ ਤਬਾਹੀ ਕਰਦਾ ਹੈ। ਇਹ ਗੱਲਾਂ ਹੁਣ NATO ਦੀਆਂ ਅੱਖਾਂ ਵਿੱਚ ਕੁੱਕਰਿਆਂ ਵਾਂਗ ਰੜਕਣੀਆਂ ਸ਼ੁਰੂ ਹੋ ਗਈਆਂ ਹਨ। ਜੇ ਚੀਨ ਵੀ ਰੂਸ ਦੀ ਜੰਗੀ ਮਸ਼ੀਨ ਬਣਿਆ ਰਿਹਾ ਤਾਂ NATO ਵੀ ਚੀਨ ਦੀ ਆਰਥਿਕ ਚੇਨ ਨੂੰ ਤੋੜਨ ਵਿੱਚ ਕਮਰ ਕੱਸੇ ਕਰਨ ਲਈ ਤਿਆਰ ਹੋ ਚੁੱਕਾ ਹੈ। ਕਈਆਂ ਦਾ ਕਹਿਣਾ ਹੁੰਦਾ ਹੈ ਚੀਨ ਬਹੁਤ ਤਗੜਾ ਹੈ, ਚੀਨ ਕਿਹੜਾ ਕਮਜ਼ੋਰ ਹੈ। ਗੱਲ ਕਿਸੇ ਦੇ ਤਗੜੇ ਹੋਣ ਜਾਂ ਕਮਜ਼ੋਰ ਹੋਣ ਦੀ ਨਹੀਂ, ਮਸਲਾ ਹੀ ਖਤਰਨਾਕ ਉਦੋਂ ਹੁੰਦਾ ਜਦੋਂ ਵੱਡੇ ਤਗੜਿਆਂ ਦੇਸ਼ਾਂ ਦੀ ਆਪਸ ਵਿੱਚ ਯੁੱਧ ਛਿੜਦਾ ਹੈ। ਜੇ ਅਮਰੀਕਾ ਤਗੜਾ ਹੈ ਤੇ ਚੀਨ ਤਗੜਾ ਹੈ ਤਾਂ ਇਹਨਾਂ ਦੇ ਵਿੱਚ ਪਲੱਸ ਕਰ ਲਓ NATO ਦੇ ਉਹ ਸਾਰੇ ਦੇਸ਼। ਇਸ ਵੱਡੇ ਭੇੜ ਦੇ ਵਿੱਚ ਇਹ ਲੋਕ ਰਗੜੇ ਜਾਣਗੇ ਜਿਹੜੇ ਰੂਸ ਤੋਂ ਲੁਕ ਲੁਕ ਕੇ ਤੇਲ ਵੀ ਖਰੀਦਦੇ ਹਨ, ਅਮਰੀਕਾ ਦੀ ਕਰੰਸੀ ਨੂੰ ਚੈਲੰਜ ਵੀ ਕਰਦੇ ਹਨ ਅਤੇ ਨਾਲੇ ਇਹ ਕਹਿੰਦੇ ਹਨ ਕਿ ਅਸੀਂ ਅਮਰੀਕਨ ਡਾਲਰ ਦੀ ਡੀਰੀਅਲਾਈਜੇਸ਼ਨ ਨਹੀਂ ਕਰ ਰਹੇ। ਮਤਲਬ ਵੀ ਕਿਸੇ ਦੇ ਸਿਰ ਦੇ ਵਿੱਚ ਜੁੱਤੀਆਂ ਵੀ ਮਾਰੀ ਚਲੋ ਤੇ ਨਾਲੇ ਕਹੀ ਚਲੋ ਅਸੀਂ ਇਸ ਦੇ ਨਾਲ ਲੜ ਥੋੜ੍ਹੀ ਰਹੇ ਹਾਂ। ਹੁਣ ਜੁੱਤੀ ਮਾਰਨ ਦੇ ਨਾਲ ਮੁਹੱਬਤਾਂ ਤਾਂ ਨਹੀਂ ਪੈਂਦੀਆਂ, ਨਾ ਹੀ ਕੋਈ ਪਿਆਰ ਵੱਧਦਾ। ਇਹ ਭਾਰਤ ਦੇ ਬਿੱਪਰਵਾਦੀਆਂ ਦੀ ਕਾਲੀ ਕਰਤੂਤ ਹੈ। ਇੱਕ ਪਾਸੇ ਪੂਰੇ ਸੰਸਾਰ ਦੇ ਵਿੱਚ ਅੱਤਵਾਦ ਫੈਲਾਉਣਗੇ, ਜੇ ਇਹਨਾਂ ਦੇ ਅੱਤਵਾਦ ਦਾ ਕੋਈ ਜਵਾਬ ਸ਼ਾਂਤਮਈ ਵੀ ਦੇਵੇ ਤੇ ਉਹਨੂੰ ਅੱਤਵਾਦੀ ਕਹਿਣ ਲੱਗ ਪੈਂਦੇ ਹਨ।
ਪਰ ਕਹਿੰਦੇ ਨੇ ਬੱਕਰੇ ਦੀ ਮਾਂ ਹੁਣ ਕਿੰਨਾ ਚਿਰ ਤੱਕ ਖੈਰਾਂ ਸੁੱਖੂਗੀ? ਅਮਰੀਕਾ ਨੇ ਰੂਸ ਨੂੰ 50 ਦਿਨ ਦਿੱਤੇ ਹਨ, 10 ਦਿਨ ਘੱਟ 2 ਮਹੀਨਿਆਂ ਵਿੱਚੋਂ। ਜੇ ਇਹਨਾਂ 50 ਦਿਨਾਂ ਦੇ ਵਿੱਚ ਵਿੱਚ ਜੰਗਬੰਦੀ ਯੂਕਰੇਨ ਨਾਲ ਪੱਕੇ ਤੌਰ ਤੇ ਨਹੀਂ ਹੁੰਦੀ, ਤਾਂ ਵੱਡੇ ਖਿਲਾਰਿਆਂ ਦਾ ਸਾਜੋ ਸਮਾਨ ਸ਼ੈਲਫਾਂ ਚੋਂ ਚੁੱਕ ਕੇ ਜਹਾਜ਼ਾਂ ਦੇ ਵਿੱਚ ਲੱਦਿਆ ਜਾ ਰਿਹਾ ਹੈ। ਰੂਸ ਦੀ ਵੱਡੀ ਘੇਰਾਬੰਦੀ ਹੋ ਚੁੱਕੀ ਹੈ। ਇਸ ਘੇਰਾਬੰਦੀ ਵਿੱਚ ਛੋਟੇ-ਛੋਟੇ ਵੀ ਰਗੜੇ ਜਾਣਗੇ। NATO ਦੀ ਰੂਸ ਨੂੰ ਦਿੱਤੀ ਹੋਈ ਚੇਤਾਵਨੀ ਇੰਨੀ ਸਪਸ਼ਟ ਹੈ। ਉਸ ਮਾਰਕ ਰੁੱਟੇ ਨੇ ਇਹ ਕਿਹਾ, ਜੇ ਯੂਕਰੇਨ ਦੇ ਉੱਤੇ ਹਮਲੇ ਰੂਸ ਨੇ ਵਧਾਏ ਜਾਂ ਨਿਊਕਲੀਅਰ ਹਥਿਆਰਾਂ ਦੀ ਧਮਕੀ ਨੂੰ ਹਕੀਕਤ ਵਿੱਚ ਬਦਲਣ ਦੀ ਭੁੱਲ ਕੇ ਵੀ ਗਲਤੀ ਕੀਤੀ, ਤਾਂ NATO ਦੇਸ਼ ਇਕਜੁੱਟ ਹੋ ਕੇ ਇਸ ਉੱਤੇ ਹਮਲਾ ਕਰਨਗੇ, ਕਿਉਂਕਿ ਯੂਕਰੇਨ ਦੇ ਉੱਤੇ ਹੋਇਆ ਕੋਈ ਵੀ ਐਸਾ ਹਮਲਾ NATO ਵੱਲੋਂ ਸਾਂਝੀ ਸੁਰੱਖਿਆ ਨੀਤੀ ਦੇ ਤਹਿਤ ਜਵਾਬੀ ਰੂਪ ਵਿੱਚ ਦਿੱਤਾ ਜਾਵੇ। ਜਦੋਂ NATO ਵਰਗਾ ਇੱਕ ਮਜ਼ਬੂਤ ਗੱਠਜੋੜ ਕਿਸੇ ਦੇਸ਼ ਦੀ ਨੀਤੀ ਉੱਤੇ ਸਵਾਲ ਉਠਾਵੇ, ਤਾਂ ਸਵਾਲ ਇਹ ਨਹੀਂ ਹੁੰਦਾ ਕਿ ਤੁਸੀਂ ਇਹ ਸਭ ਕਿਉਂ ਕਰ ਰਹੇ ਹੋ। ਉਂਗਲਾਂ ਦੇ ਇਸ਼ਾਰੇ ਇਹ ਦੱਸ ਤੇ ਪੁੱਛ ਰਹੇ ਹੁੰਦੇ ਹਨ ਕਿ ਤੁਸੀਂ ਕਿਸ ਪਾਸੇ, ਕਿਹੜੀ ਧਿਰ ਵੱਲ ਖੜ੍ਹੇ ਹੋ, ਸੱਚ ਵਾਲੇ ਪਾਸੇ ਕਿ ਰੂਸ ਵਾਲੇ ਪਾਸੇ? ਕਿਉਂਕਿ ਨੈਤਿਕਤਾ ਦੇ ਆਧਾਰ ਦੇ ਉੱਤੇ ਜਿਹੜਾ ਰੂਸ ਦਾ ਯੂਕਰੇਨ ਤੇ ਹਮਲਾ ਹੈ, ਉਸ ਲਈ ਯੂਕਰੇਨ ਤਾਂ ਕਿਸੇ ਪਾਸਿਓਂ ਵੀ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਉਸ ਨੂੰ ਧੱਕੇ ਨਾਲ ਦੱਬਣ ਲਈ ਉਹਦੇ ਉੱਤੇ ਫੌਜਾਂ ਚਾੜ੍ਹੀਆਂ ਹੋਈਆਂ ਹਨ ਪਿਛਲੇ 3 ਸਾਲ ਤੋਂ। ਰੂਸ ਦੇ ਆਪਣੇ ਬਾਰਡਰਾਂ ਬਾਰੇ ਮੈਂ ਅੱਗੇ ਦੱਸਿਆ ਸੀ, ਇੱਕ ਬਾਰਡਰ ਤੋਂ ਦੂਸਰੇ ਬਾਰਡਰ ਦੇ ਵਿੱਚ ਸੂਰਜ ਦੇ ਡੁੱਬਣ ਚੜ੍ਹਨ ਦਾ ਫਰਕ 8 ਘੰਟੇ ਹੈ। ਪੰਜਾਬੀ 'ਚ ਕਹਿੰਦੇ ਹੁੰਦੇ, ਹੋਰ ਤੈਨੂੰ ਬਾਂਸ ਚਾਹੀਦਾ? ਓਏ ਸਹੁਰੀ ਦਿਆ, ਤੈਨੂੰ ਸਾਰੀ ਧਰਤੀ ਚਾਹੀਦੀ ਹੈ? ਢਾਈ ਟੋਟਰੂ ਫਤਿਹਾਬਾਦ ਦਾ ਡੇਰਾ, ਤੁਹਾਡੀ ਆਬਾਦੀ ਹੈ ਕਿੰਨੀ ਕੁ ਹੈ ਕਿ ਤੁਹਾਨੂੰ ਸਾਰੀ ਧਰਤੀ ਇਸ ਦੁਨੀਆ ਦੀ ਚਾਹੀਦੀ ਹੈ? ਇਸ ਭੂਤਰੇ ਹੋਏ ਸਾਨ੍ਹ ਦੇ ਗਲ ਦੇ ਵਿੱਚ ਹੁਣ ਕਿੱਲਾ ਲਮਕਾਉਣ ਦਾ ਪ੍ਰਬੰਧ ਹੋ ਚੁੱਕਿਆ ਹੈ। NATO ਨੇ ਚੁਣ-ਚੁਣ ਕੇ ਤਿੰਨ ਦੇਸ਼ਾਂ ਦੇ ਨਾਮ ਲਏ ਹਨ। ਸਭ ਤੋਂ ਪਹਿਲਾ ਨਾਮ ਉਹਨੇ ਇੰਡੀਆ ਦਾ ਲਿਆ, ਭਾਰਤ ਦਾ, ਫਿਰ ਬ੍ਰਾਜ਼ੀਲ ਨੂੰ ਕਿਹਾ ਅਤੇ ਫਿਰ ਚੀਨ ਨੂੰ ਇਹ ਸੁਨੇਹਾ ਦਿੱਤਾ ਹੈ, ਜਾਂ ਤਾਂ ਇਸ ਦੇ ਪਿੱਛੇ ਹਟ ਜਾਓ ਜਾਂ ਫਿਰ ਤੁਸੀਂ ਵੀ ਤਿਆਰ ਹੋ ਜਾਓ। ਇਹ NATO ਦੀਆਂ ਚੇਤਾਵਨੀਆਂ ਸਿਰਫ ਕੋਈ ਕਾਗਜ਼ਾਂ ਦੇ ਉੱਤੇ ਲਿਖੀਆਂ ਹੋਈਆਂ ਜਾਂ ਕਾਗਜ਼ੀ ਸੰਕੇਤ ਨਹੀਂ। ਇਹ ਸੰਕੇਤ, ਇਹ ਚੇਤਾਵਨੀ ਨਵੇਂ ਵਰਲਡ ਆਰਡਰ ਦੀਆਂ ਨਵੀਆਂ ਸਰਹੱਦਾਂ ਵੱਲ ਖੁੱਲ੍ਹੇਆਮ ਇਸ਼ਾਰਾ ਹੈ। ਯਕੀਨ ਮੰਨਣਾ, ਮੈਂ ਪਰਸਨਲੀ ਨਹੀਂ ਚਾਹੁੰਦਾ ਕਿ ਜੰਗ ਲੱਗੇ, ਪਰ ਇੱਕ ਗੱਲ ਮੈਂ ਹੋਰ ਕਹਿਣਾ, ਇਹ ਜੰਗ ਕਦੇ ਟਲ ਨਹੀਂ ਸਕਦੀ। ਇਹ ਰੱਬੀ ਹੁਕਮ ਹੈ। ਇਹਨਾਂ ਹੁਕਮਾਂ ਦੇ ਪਿੱਛੇ ਜਿਹੜੀ ਭਲਾਈ ਛੁਪੀ ਹੋਈ ਹੈ, ਉਹ ਇਹ ਹੈ ਕਿ ਦੱਬੇ ਹੋਏ ਲੋਕ, ਜ਼ੁਲਮਾਂ ਨੂੰ ਹੰਢਾ ਰਹੇ ਉਹ ਲੋਕ, ਉਹ ਭਾਈਚਾਰੇ, ਉਹ ਕੌਮਾਂ ਜਿਹੜੀਆਂ ਕਈ ਦਹਾਕਿਆਂ ਤੋਂ ਆਪਣੀਆਂ ਲਾਸ਼ਾਂ ਗਿਣ-ਗਿਣ ਕੇ ਦੱਬਣ ਫੂਕਣ ਦੇ ਵਿੱਚ ਰਾਤ ਦਿਨ ਰੁੱਝੀਆਂ ਰਹਿੰਦੀਆਂ, ਜਿਨ੍ਹਾਂ ਦੇ ਹਰੇਕ ਦਿਨ ਵਿਹੜਿਆਂ ਦੇ ਵਿੱਚ ਅਫਸੋਸ ਕਰਨ ਲਈ ਚਿੱਟੀਆਂ ਚਾਦਰਾਂ ਵਿਛਦੀਆਂ ਰਹਿੰਦੀਆਂ ਹਨ। ਪਰਮਾਤਮਾ ਨੇ ਇਹ ਦੁੱਖ ਉਹਨਾਂ ਨੂੰ ਹਮੇਸ਼ਾ ਲਈ ਨਹੀਂ ਦੇਣਾ। ਉਸ ਦੁੱਖ ਵਿੱਚੋਂ ਕੱਢਣ ਲਈ ਹੁਣ ਇਹ ਜੰਗ ਲੱਗਣੀ ਹੈ। ਇਸ ਜੰਗ ਨੇ ਆਪਣੇ ਆਪ ਵਿੱਚ ਫੰਨੇ ਖਾਂ ਬਣੇ ਹੋਏ ਭਾਰਤ ਵਰਗੇ ਦੇਸ਼ ਤੇ ਰੂਸ ਵਰਗਿਆਂ ਦੀ ਸ਼ਾਮਤ ਲਿਆਉਣੀ ਹੈ। ਪਰਮਾਤਮਾ ਨੇ ਹੁਣ ਇਹਨਾਂ ਨੂੰ ਔਕਾਤ ਦਾ ਸ਼ੀਸ਼ਾ ਦਿਖਾਉਣਾ ਹੀ ਦਿਖਾਉਣਾ ਹੈ। ਜਿਹੜੇ ਲੋਕ ਇਹ ਕਹਿੰਦੇ ਹਨ, ਮਤਲਬ ਜਿਹੜੇ ਵੀਰ ਭਰਾ ਇਹ ਕਹਿੰਦੇ ਹਨ, ਪੰਥ ਵਿੱਚ ਪਾਟਕ ਪਾਉਣ ਵਾਲੀ ਗੱਲ ਨਾ ਕਰਿਆ ਕਰੋ, ਕਹਿਣ ਦਾ ਭਾਵ ਕਿ ਸੱਚ ਨਾ ਬੋਲੋ, ਝੂਠ ਬੋਲ ਕੇ ਏਕਤਾ ਰੱਖ ਲਓ। ਉਹ ਇਹੋ ਜਿਹੀ ਏਕਤਾ ਪੈਂਦੀ ਢੱਠੇ ਖੂਹ 'ਚ, ਜਿਸ ਦਾ ਆਧਾਰ ਹੀ ਝੂਠ ਹੋਵੇ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇਸ ਦਾ ਮਤਲਬ ਹੈ ਸਾਨੂੰ ਗੁਰਬਾਣੀ ਦੇ ਇਸ ਬਚਨ ਉੱਤੇ ਯਕੀਨ ਨਹੀਂ। ਪੰਥ ਕੋਈ ਸਿਰਾਂ ਦੀ ਗਿਣਤੀ ਦਾ ਕੋਈ ਹਜੂਮ ਜਾਂ ਗਰੁੱਪ ਨਹੀਂ ਕਿ ਆਹ ਪੰਥ ਹੈ। ਪੰਥ ਦੀ ਤਾਂ ਵਿਆਖਿਆ ਹੀ ਬੜੀ ਸਰਲ, ਸਪਸ਼ਟ, ਸਿੱਧੀ ਅਤੇ ਚਿੱਟੇ ਚਾਨਣ ਵਾਂਗ ਚਮਕਦੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਤੇ ਉਸ ਦੀ ਗੁਰਬਾਣੀ ਦੇ ਉੱਤੇ, ਉਸ ਗੁਰਬਾਣੀ ਦੇ ਹੁਕਮਾਂ ਅੱਗੇ ਜਿਸ ਵੀ ਸਿੱਖ, ਜਿਸ ਵੀ ਵਿਅਕਤੀ, ਜਿਸ ਵੀ ਮਨੁੱਖ ਦਾ ਸਿਰ ਝੁਕਿਆ ਹੈ, ਉਹੀ ਪੰਥ ਦਾ ਹਿੱਸਾ ਹੈ। ਅੱਜ ਦੀ ਇਸ ਐਪੀਸੋਡ ਦੇ ਵਿੱਚ ਦੁਨੀਆ ਦੇ ਬਦਲ ਰਹੇ ਖਤਰਨਾਕ ਹਾਲਾਤਾਂ ਵੱਲ ਇਸ਼ਾਰਾ ਸੀ। ਇਹਨਾਂ ਬਦਲਦੇ ਹਾਲਾਤਾਂ ਦੇ ਵਿੱਚੋਂ ਸਾਡਾ ਕੌਮੀ ਘਰ khalistan ਨਿਕਲਣਾ ਹੈ। ਇਸ ਲਈ ਇਹਨਾਂ ਖਬਰਾਂ ਨੂੰ ਆਪ ਜੀ ਤੱਕ ਪਹੁੰਚਦਾ ਕੀਤਾ ਹੈ, ਆਪ ਜੀ ਦੇ ਸਨਮੁਖ ਇਸ ਦਾ ਵਿਸਥਾਰ ਦਿੱਤਾ ਹੈ। ਜੇ ਤੁਸੀਂ ਇਹ ਸਮਝਦੇ ਹੋ, ਮਹਿਸੂਸ ਕਰਦੇ ਹੋ ਕਿ ਇਹ ਦਿੱਤੀ ਹੋਈ ਜਾਣਕਾਰੀ ਤੁਹਾਡੇ ਲਈ ਲੋੜੀਂਦੀ ਸੀ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਅਗਾਂਹ ਸ਼ੇਅਰ ਕਰੋ। ਤੁਹਾਡੀ ਇੱਕ ਟਿੱਪਣੀ ਸਾਨੂੰ ਹੋਰ ਜ਼ਿਆਦਾ ਜਾਗਰੂਕ ਤੇ ਵਧੀਆ ਵੀਡੀਓਜ਼ ਬਣਾਉਣ ਲਈ ਹਮੇਸ਼ਾ ਉਤਸ਼ਾਹ ਦਿੰਦੀ ਹੈ। ਸਤਿਗੁਰੂ ਕਿਰਪਾ ਕਰੇ, ਆਪ ਜਿੱਥੇ ਰਹੋ ਚੜ੍ਹਦੀ ਕਲਾ ਵਿੱਚ ਰਹੋ। ਕੱਲ੍ਹ ਫਿਰ ਮਿਲਦੇ ਹਾਂ khalistan ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।